ਨਸ਼ੇ ਨੂੰ ਠੱਲ੍ਹ ਪਾਉਣ ਲਈ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੇ ਯੁੱਧ ਨਸ਼ੇ ਵਿਰੁੱਧ ਮਿਸ਼ਨ ਤਹਿਤ ਪੰਜਾਬ ਪੁਲਿਸ ਵੱਲੋਂ ਵੱਡੇ ਪੱਧਰ ਤੇ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਕਾਰਵਾਈ ਕਰਦਿਆਂ ਅੰਮ੍ਰਿਤਸਰ ਪੁਲਿਸ ਨੇ ਕਰੋੜਾਂ ਰੁਪਏ ਦੀ ਹੈਰੋਇਨ ਬਰਾਮਦ ਕਰਨ ਦਾ ਦਾਅਵਾ ਕੀਤਾ ਹੈ। ਪੁਲਿਸ ਨੇ ਲਗਭਗ 4.5 ਕਿਲੋ ਹੈਰੋਇਨ ਅਤੇ 7 ਵਿਅਕਤੀਆਂ ਨੂੰ ਕਾਬੂ ਕੀਤਾ ਹੈ। ਇਸੇ ਕਾਰਵਾਈ ਨੂੰ ਲੈ ਕੇ ਐਸਐਸਪੀ ਦਿਹਾਤੀ ਮਨਿੰਦਰ ਸਿੰਘ ਨੇ ਥਾਣਾ ਘਰਿੰਡਾ ਦੇ ਐਸਐਚਓ ਅਮਨਦੀਪ ਸਿੰਘ ਦੀ ਪ੍ਰਸ਼ੰਸਾ ਕੀਤੀ ਹੈ। ਇੱਥੇ ਇਹ ਵੀ ਦੱਸ ਦਈਏ ਕਿ ਐਸਐਚਓ ਅਮਨਦੀਪ ਸਿੰਘ ਵੱਲੋਂ ਪਹਿਲਾਂ ਵੀ ਨਸ਼ਾ ਤਸਕਰਾਂ ਕੋਲੋਂ 30 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਸੀ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਸਾਡੇ ਵੱਖ-ਵੱਖ ਕੇਸਿਸ 'ਚ ਕੱਲ੍ਹ 7 ਦੋਸ਼ੀ ਅਰੈਸਟ ਕਰਕੇ ਅਸੀਂ 4.5 ਕਿਲੋ ਹੈਰੋਇਨ ਰਿਕਵਰ ਕੀਤੀ ਹੈ। ਇਹਦੇ ਵਿੱਚ ਥਾਣਾ ਘਰਿੰਡਾ 'ਚ ਤਿੰਨ ਵਿਅਕਤੀ, ਹਰਪ੍ਰੀਤ ਏਲੀਅਸ ਹਨੀ, ਇਹ ਲੁਧਿਆਣੇ ਦਾ ਰਹਿਣ ਵਾਲਾ ਹੈ, ਤੇ ਦੋ ਇੱਥੇ ਦੇ ਲੋਕਲ ਵਿਅਕਤੀ ਜਸ਼ਨਦੀਪ ਤੇ ਆਕਾਸ਼ਦੀਪ, ਇਹ ਮੋਦਾ ਪਿੰਡ ਹੈਗਾ ਆਪਣਾ, ਮੋਦੇ ਪਿੰਡ ਘਰਿੰਡੇ ਥਾਣੇ ਵਿੱਚ ਪੈਂਦਾ। ਇੱਥੋਂ ਇਹ ਤਿੰਨਾਂ ਨੂੰ ਅਸੀਂ ਕਾਬੂ ਕਰਕੇ ਜਦੋਂ ਨਾਕੇ ਤੇ ਅਸੀਂ ਚੈਕਿੰਗ ਕਰ ਰਹੇ ਸੀਗੇ, ਇਹਨਾਂ ਕੋਲੋਂ 3 ਕਿਲੋ ਹੈਰੋਇਨ ਅਸੀਂ ਰਿਕਵਰ ਕੀਤੀ ਹੈ। ਤਾਂ ਸਾਡੀ ਟੀਮ ਨੇ ਬੜੀ ਹੀ ਵਧੀਆ ਤਰੀਕੇ ਨਾਲ ਡੂੰਘਾਈ ਨਾਲ ਤਫਤੀਸ਼ ਕਰਦਿਆਂ ਇਹਨਾਂ ਦੀ ਬੈਕਵਰਡ ਲਿੰਕੇਜਸ ਜਦੋਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਚੱਲਿਆ ਕਿ ਇੱਕ ਗੁਰਦੀਪ ਰਾਣੋ ਕਰਕੇ ਇੱਕ ਵੱਡਾ ਸਮਗਲਰ ਹੈ, ਜਿਹੜਾ ਕਿ ਪਿਟ ਐਨਡੀਪੀਐਸ ਦੇ ਤਹਿਤ ਹਜੇ ਅਸੀਂ ਡਿਟੇਨ ਕੀਤਾ ਹੋਇਆ ਜੇਲ੍ਹ 'ਚ। ਉਹਦਾ ਇੱਕ ਸਾਥੀ ਹੈ ਜੀ ਅਮਰਿੰਦਰ ਏਲੀਅਸ ਸੈਂਟੀ, ਇਹ ਡੇਹਲੋਂ ਦਾ ਰਹਿਣ ਵਾਲਾ ਹੈ ਲੁਧਿਆਣੇ। ਇਹ ਇਹਦਾ ਕੇਸਵਾਰ ਸੀਗਾ ਤੇ ਭੱਜ ਕੇ ਫਰਾਰ ਹੋ ਕੇ ਇਹ ਹਜੇ ਫਿਲਹਾਲ ਫੋਰਨ ਬੇਸਡ ਹੈ। ਤਾਂ ਇਹ ਜਿਹੜੇ ਸੀਗੇ ਇਹਨਾਂ ਦੇ ਸਾਥੀ ਸੀਗੇ ਤੇ ਇਹਨਾਂ ਦੇ ਨਾਲ ਹੀ ਕੰਮ ਕਰਦੇ ਸੀਗੇ। ਇਹਨਾਂ ਨੂੰ ਵੀ ਅਸੀਂ ਜਲਦੀ ਕਾਬੂ ਕਰਕੇ ਇਹਨਾਂ ਦੇ ਹੋਰ ਵੀ ਜਿਹੜੇ ਨਾਲ ਦੇ ਸਾਥੀ ਨੇ, ਪੂਰੇ ਦੇ ਪੂਰੇ ਗੈਂਗ ਨੂੰ ਅਸੀਂ ਬਸਟ ਕਰਕੇ ਇਹਨਾਂ ਤੋਂ ਹੋਰ ਵੀ ਰਿਕਵਰੀ ਕਰਾਂਗੇ। ਇੱਕ ਹੋਰ ਤੁਹਾਡੇ ਮੈਂ ਸਾਹਮਣੇ ਇੱਕ ਇੰਪੋਰਟੈਂਟ ਕੇਸ ਲਿਆਉਣਾ ਚਾਹੁੰਦਾ। ਇੱਕ ਹੈਪੀ ਪਸ਼ੀਆ ਨਾਂ ਦਾ ਇੱਕ ਅੱਤਵਾਦੀ ਹੈਗਾ ਜਿਹੜਾ ਫੋਰਨ ਬੇਸਡ, ਉਹਦੇ ਚਾਰ ਅਸੀਂ ਜਿਹੜੇ ਸਾਥੀ ਨੇ ਉਹਨਾਂ ਨੂੰ ਕੱਲ੍ਹ 1.5 ਕਿਲੋ ਹੈਰੋਇਨ ਨਾਲ ਥਾਣਾ ਰਮਦਾਸ ਦੀ ਪੁਲਿਸ ਨੇ, ਡੀਐਸਪੀ ਸਾਹਿਬ ਗੁਰਵਿੰਦਰ ਜੀ ਨੇ, ਇਹਨਾਂ ਦੀ ਟੀਮ ਨੇ ਇਹਨਾਂ ਨੂੰ 1 ਕਿਲੋ 544 ਗ੍ਰਾਮ ਹੈਰੋਇਨ ਨਾਲ ਇਹਨਾਂ ਨੂੰ ਅਰੈਸਟ ਕੀਤਾ। ਇਹ ਚਾਰ ਨੇ ਸਾਡੇ ਜੀ ਗੁਰਪ੍ਰੀਤ ਏਲੀਅਸ ਗੋਪੀ, ਇੱਕ ਹੈਗਾ ਜੀ ਭਗਵਾਨ, ਇੱਕ ਹੈਗਾ ਜੀ ਰਾਜਨ ਮਸੀਹ, ਇਹ ਹੈਗੇ ਨੇ ਪਿੰਡ ਕੁਰਾਲੀਆਂ ਦੇ ਰਹਿਣ ਵਾਲੇ ਨੇ, ਤੇ ਇੱਕ ਚੌਥਾ ਦੋਸ਼ੀ ਹੈਗਾ ਜੀ ਰੁਪਿੰਦਰ ਸਿੰਘ, ਇਹ ਵੀ ਪਿੰਡ ਸੁਧਾਰ ਦਾ, ਇਹ ਚਾਰੋਂ ਥਾਣਾ ਰਮਦਾਸ ਦੇ ਰਹਿਣ ਵਾਲੇ ਨੇ ਤੇ ਇਹਨਾਂ ਕੋਲੋਂ ਵੀ ਅਸੀਂ 1 ਕਿਲੋ 544 ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ। ਬਾਕੀ ਵੀ ਸਾਡੀਆਂ ਟੀਮਸ ਨੇ ਲੱਗੀਆਂ ਹੋਈਆਂ ਨੇ। ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸਾਨੂੰ ਮਾਣਯੋਗ ਸੀਐਮ ਸਾਹਿਬ, ਮਾਣਯੋਗ ਡੀਜੀਪੀ ਸਾਹਿਬ ਨੇ ਦਿਸ਼ਾ ਨਿਰਦੇਸ਼ ਦਿੱਤੇ ਨੇ, ਉਹਨਾਂ ਦੇ ਤਹਿਤ ਅਸੀਂ ਵੱਧ ਤੋਂ ਵੱਧ ਅੰਮ੍ਰਿਤਸਰ ਦਿਹਾਤੀ ਪੁਲਿਸ ਉਹ ਯੁੱਧ ਨਸ਼ਿਆਂ ਵਿਰੁੱਧ 'ਚ ਕਾਮਯਾਬ ਹੋਵੇਗੀ। ਧੰਨਵਾਦ।
ਜਿਹੜਾ ਰਾਣੋ ਹੈ, ਇਹ ਪਹਿਲੇ ਵੀ ਫੜਿਆ ਗਿਆ ਸੀ, ਕਾਫੀ ਆਲੀਸ਼ਾਨ ਗੱਡੀਆਂ ਨੇ, ਪ੍ਰਾਪਰਟੀ ਬਹੁਤ ਵੱਡੀ ਬਣਾਈ ਸੀ ਜਿਹੜਾ ਜੇਲ੍ਹ 'ਚ ਹੈ, ਕਿਉਂਕਿ ਲੁਧਿਆਣੇ ਕਾਫੀ ਚਰਚਾ 'ਚ ਆਇਆ ਸੀ।
ਬਿਲਕੁਲ ਜੀ, ਅਸੀਂ ਜਿਵੇਂ ਦੱਸਿਆ ਤੁਹਾਨੂੰ ਪਿਟ ਐਨਡੀਪੀਐਸ ਇੱਕ ਸਪੈਸ਼ਲ ਪ੍ਰੋਵੀਜ਼ਨ ਹੈ ਜੀ ਐਨਡੀਪੀਐਸ ਐਕਟ ਦੇ ਤਹਿਤ, ਉਹਦੇ ਤਹਿਤ ਅਸੀਂ ਇਹਨੂੰ ਡਿਟੇਨ ਕਰਕੇ ਰੱਖਿਆ ਹੋਇਆ, ਇਹ ਜੇਲ੍ਹ 'ਚ ਬੰਦ ਹੈ।
ਸਰ, ਜਿਹੜਾ ਇੱਥੇ ਐਨਕਾਊਂਟਰ ਜਿਹੜਾ ਹੋਇਆ ਹੈ, ਇਹ ਕਿੱਥੇ, ਕਿਸ ਏਰੀਏ ਦੇ ਵਿੱਚ ਉਹ ਜਿਹੜਾ ਅਰਸ਼ਦੀਪ ਸੀ, ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਰਿਕਵਰ ਕਰਾਉਣ ਗਏ ਸੀਗੇ ਜਾਂ?
ਇਹ ਮਾਲ ਏਰੀਆ 'ਚ ਹੀ ਸੀਗਾ ਜੀ, ਥਾਣਾ ਕੰਬੋਹ ਦੇ ਏਰੀਆ 'ਚ ਹੀ ਰਿਕਵਰ ਅਸੀਂ ਪਿਸਟਲ ਰਿਕਵਰ ਕਰਨ ਗਏ ਸੀ ਤੇ ਨਾਲ ਹੀ ਇਹਦੇ ਜਿਹੜੇ ਇਹਨਾਂ ਨੇ ਐਕਟਿਵਾ ਯੂਜ਼ ਕੀਤਾ ਸੀਗਾ, ਗ੍ਰੇ ਕਲਰ ਦਾ ਐਕਟਿਵਾ ਸੀਗਾ, ਉਹ ਵੀ ਅਸੀਂ ਕੋਸ਼ਿਸ਼ ਕੀਤੀ ਸੀਗੀ ਇਹਦੇ ਤੋਂ, ਉਹ ਵੀ ਅਸੀਂ ਜਲਦੀ ਕਰ ਲਾਂਗੇ ਇਹਦੇ ਤੋਂ ਇਹਦੇ ਇੰਕਸ਼ਾਫ ਤੇ।
ਪੁਲਿਸ ਵਾਲੇ ਦੇ ਤਾਂ ਨਹੀਂ, ਪੁਲਿਸ ਵਾਲੇ ਤੇ ਕਿਸੇ ਦੇ ਗੋਲੀ ਤੇ ਨਹੀਂ ਲੱਗੀ?
ਨਹੀਂ, ਪੁਲਿਸ ਤੇ ਬਚਾਅ ਹੈ।
ਬਚਾ ਰਹੇ?
ਜਿਹੜਾ ਸਰ ਜਸ਼ਨਦੀਪ ਸਿੰਘ ਆ ਪਿੰਡ ਮੋਦੇ ਦਾ, ਇਹਨਾਂ ਦਾ ਪੁਰਾਣਾ ਰਿਕਾਰਡ ਕੀ ਹੈ? ਇਹਦੇ ਪਰਿਵਾਰ ਤੇ ਵੀ ਕਿਸੇ ਦੇ ਕੋਈ ਮਾਮਲਾ ਦਰਜ ਹੈ ਜੀ ਪਹਿਲਾਂ?
ਦੇਖੋ ਜੀ, ਇਹ ਸਾਰਾ ਅਸੀਂ ਤਫਤੀਸ਼ ਦੇ ਵਿੱਚ ਵਿਚਾਰ ਰਹੇ ਹਾਂ। ਅਸੀਂ ਇਹਨਾਂ ਦੇ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦੇ ਜਿਹੜੇ ਆਸੇ ਪਾਸੇ ਦੇ ਆਂਢ ਗੁਆਂਢ ਦੇ ਸਾਥੀ ਨੇ, ਉਹਨਾਂ ਤੇ ਵੀ ਕਿਸੇ ਦੇ ਪਰਚਾ ਹੈਗਾ ਦਰਜ, ਜਾਂ ਇਹਨਾਂ ਦੇ ਜਿਹੜੇ ਬੈਕਵਰਡ ਲਿੰਕੇਜਸ ਹੈ ਉਹਨਾਂ ਤੇ ਕਿੰਨੇ ਕੇਸ ਦਰਜ ਨੇ। ਅਸੀਂ ਡੂੰਘਾਈ ਨਾਲ ਦੇਖ ਕੇ ਜਿਹੜਾ ਪੂਰਾ ਪ੍ਰੋਪਰ ਬੈਕਵਰਡ ਲਿੰਕੇਜਸ 'ਚ ਜਾਵਾਂਗੇ।
ਆਕਾਸ਼ਦੀਪ ਤੇ ਜਸ਼ਨਦੀਪ ਇਕੱਠਾ ਕੰਮ ਕਰਦੇ ਸੀ ਜੀ ਇਹ?
ਬਿਲਕੁਲ ਜੀ, ਇਹ ਇਕੱਠੇ ਕੰਮ ਕਰਦੇ ਸੀਗੇ ਜੀ।
ਕਦੋਂ ਦੇ ਕਰਨ ਲੱਗੇ, ਹੁਣ ਦੇ ਕੀ ਪੁਰਾਣੇ ਸੀਗੇ?
ਇਹਨਾਂ ਨੂੰ ਜੀ ਹੋ ਗਿਆ ਲਗਭਗ 1 ਸਾਲ ਹੋ ਗਿਆ ਤੇ।
1.5 ਕਿਲੋ ਸਰ ਜਿਹੜੀ ਹੈਰੋਇਨ ਹੈ, ਇਹ ਇਹਨਾਂ ਨੇ ਆਪ ਦੱਸਿਆ ਵੀ ਪਸ਼ੀਏ ਦਾ ਜਾਂ ਉਹਦਾ ਕਾਰੋਬਾਰ ਚਲਾਉਂਦੇ ਪਏ ਸੀਗੇ ਇਹ?
ਨਹੀਂ ਜੀ, ਇਹ ਉਹਦਾ ਕਾਰੋਬਾਰ ਚਲਾ ਰਹੇ ਸੀਗੇ ਜੀ। ਇਹ ਹੈਪੀ ਪਸ਼ੀਏ ਦੇ ਬੜੇ ਹੀ ਕਲੋਜ਼ ਇਹਨਾਂ ਦੇ ਗਰੁੱਪ ਦੇ ਬੰਦੇ ਸੀਗੇ। ਇਹਨਾਂ ਦਾ ਇੱਕ ਹੋਰ ਸਾਥੀ ਵੀ ਸੀਗਾ ਜਿਹੜਾ ਸਾਡੀ ਗ੍ਰਿਫਤ ਤੋਂ ਹਜੇ ਬਾਹਰ ਹੈ, ਅਸੀਂ ਆਇਡੈਂਟੀਫਾਈ ਕੀਤਾ ਹੋਇਆ। ਉਹਦੇ ਕੋਲ ਹੋਰ ਵੀ ਭਾਰੀ ਮਾਤਰਾ ਵਿੱਚ ਹੈਰੋਇਨ ਇਹਨਾਂ ਦੇ ਦੱਸਣ ਮੁਤਾਬਕ ਹੈਗੀ ਹੈ।
ਬਾਰਡਰ ਏਰੀਆ ਦਾ ਸਰ ਰਿਸਪੌਂਸ ਕਿੱਦਾਂ ਦਾ ਰਹਿਣ ਲੱਗ ਰਿਹਾ, ਜਿਹੜਾ ਤੁਸੀਂ ਹੁਣ ਇੱਥੇ ਸਾਰਾ ਆਪਰੇਸ਼ਨ ਯੋਧਾ ਨਸ਼ਿਆਂ ਦਾ ਸਾਰਾ ਜਿੰਨੀ ਰਿਕਵਰੀ ਵੇਖ ਰਹੇ ਘਰਿੰਡਾ?